सतारह तारीख को रात को साढ़े दस बजे हमारा धरना चुकाया प्रशासन ने, punjab police ने, कि आपको चौबीस तारीख तक हम नीतू देवगन और उसके साथियों को पकड़ के दिखाएंगे।
ਮੇਰੀ ਜਿਹੜੀ ਜ਼ੁਬਾਨ ਹੈ ਉਹ ਖਰਾਬ ਨਹੀਂ ਹੋਣੀ ਚਾਹੀਦੀ, ਤਾਂ ਕਰਕੇ ਮੈਂ ਇੱਕ ਹਫ਼ਤੇ ਦਾ ਕਹਿ ਰਿਹਾ, ਉਸ ਤੋਂ ਪਹਿਲੇ ਪਹਿਲੇ ਅਸੀਂ ਕਰਕੇ ਦਿਖਾਵਾਂਗੇ।
ਕਿੰਨੇ ਦਿਨ?
ਇੱਕ ਹਫ਼ਤਾ, ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਅਸੀਂ ਕਰ ਦਿਆਂਗੇ।
ਇਹ ਕਹਿੰਦੇ ਕਿ ਇੱਕ ਹਫ਼ਤਾ ਵੱਧ ਤੋਂ ਵੱਧ ਆ ਸਾਡਾ।
ਇਹ ਪ੍ਰਸ਼ਾਸਨ ਨੇ ਆਪ ਮਜਬੂਰ ਕਰਿਆ ਜੀ ਕਿ ਅਸੀਂ ਸੜਕਾਂ ਤੇ ਆ ਜਾਈਏ ਜੀ।
ਸਤੀਸ਼ ਸੈਣੀ ਨੂੰ ਇਨਸਾਫ ਦਵਾ ਕੇ ਰਹਾਂਗੇ।
ਹਫ਼ਤੇ ਦੇ ਵਿੱਚ ਵਿੱਚ, ਹਫ਼ਤਾ ਮੈਂ ਨਾ ਮੈਕਸਿਮਮ ਕਿਹਾ, ਇਹਦਾ ਮਤਲਬ ਹਫ਼ਤੇ ਬਾਅਦ ਰਿਜ਼ਲਟ ਆਊਗਾ। ਉਸ ਤੋਂ ਵਿੱਚ ਵਿੱਚ ਦੋ ਦਿਨ ਦੇ ਵਿੱਚ ਵੀ ਆ ਸਕਦਾ, ਤਿੰਨ ਦਿਨ ਦੇ ਵਿੱਚ ਵੀ ਆ ਸਕਦਾ। ਬਟ ਮੈਂ ਇੱਕ ਤੁਹਾਨੂੰ ਟਾਈਮ ਲਿਮਿਟ ਦੋ ਦਿਨ ਦੀ ਦੇ ਜਾਵਾਂ, ਫਿਰ ਦੋ ਦਿਨ ਬਾਅਦ ਤੁਸੀਂ ਪੁੱਛੋ ਜੀ ਕੀ ਹੋਇਆ। ਮੈਂ ਤੁਹਾਨੂੰ ਇੱਕ ਰੀਜ਼ਨੇਬਲ ਟਾਈਮ ਲਿਮਿਟ ਦੇ ਰਿਹਾ, ਸੱਤ ਦਿਨ ਦੇ ਵਿੱਚ ਵਿੱਚ ਅਸੀਂ ਅਰੈਸਟ ਕਰਾਂਗੇ ਸਾਰੇ।
Punjab police को, पूरे प्रशासन को चार दिन आगे और देने के बाद आज मैं मजबूर होकर सड़क पर उतरी हूँ भीख मांगने के लिए अपने परिवार के साथ।
ਸਤਾਰਾਂ ਤਰੀਕ ਨੂੰ ਉਹਨਾਂ ਨੇ ਸਾਨੂੰ ਇੱਕ ਹਫ਼ਤੇ ਦਾ ਟਾਈਮ ਮੰਗਿਆ ਤੇ ਉਸ ਤੋਂ ਬਾਅਦ ਇਹ ਵੀ ਗੱਲ ਕਹੀ, ਸਾਡੇ ਕੋਲ ਵੀਡੀਓ ਪਈ ਹੈ ਜੀ, ਜਿਹਦੇ ਵਿੱਚ ਇਹ ਗੱਲ ਕਹੀ ਗਈ ਕਿ ਇੱਕ ਹਫ਼ਤੇ ਤੋਂ ਬਾਅਦ ਤੁਸੀਂ ਆਪਣਾ ਧਰਨਾ ਪ੍ਰਦਰਸ਼ਨ ਜਾਰੀ ਕਰ ਸਕਦੇ ਹੋ ਤੇ ਇੱਕ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਕਰ ਦਾਂਗੇ।
ਦੇਖੋ ਨਾ, ਇੱਕ ਸੀਐਮ ਹੁੰਦਾ ਫੇਰ ਬੰਦੇ ਦੀ ਅਰੈਸਟ ਹੁੰਦੀ ਹੋਇਆ ਨਾ।
ਠੀਕ ਹੈ।
ਜੇ police ਪਹਿਲਾਂ ਮਸਲਾ ਹੱਲ ਕਰਦੀ, ਕਿਉਂ ਆਉਂਦਾ ਉਰੇ?
ਦੇਖੋ, ਮੈਂ
ਦੇਖੋ, ਸੀਐਮ ਆ ਰਿਹਾ ਇੱਕ ਮੁਲਜ਼ਮ ਨੂੰ ਫੜਾਉਣ ਵਾਸਤੇ, ਲੋਕਾਂ ਨੇ ਕਿਹਾ ਵੀ ਤੁਸੀਂ ਫੜਾਓ ਜੀ। ਉਹਦੇ ਚ ਐਮਐਲਏ, ਮੰਤਰੀ, ਸ਼ੰਤਰੀ, police ਸਾਰੀ, ਡੀਜੀਪੀ ਸਾਰੇ ਉਹਦੇ ਚ ਬਾਹਰ ਨਿਕਲ ਕੇ ਸ਼ਾਰਟਕਟ ਸਿੱਧਾ ਹੋ, ਜਿਹਦੇ ਹੱਥ ਡੋਰ ਆ ਪੰਜਾਬ ਦੀ।
सतारह तारीख को रात को साढ़े दस बजे हमारा धरना चुकाया प्रशासन ने, punjab police ने, कि आपको चौबीस तारीख तक हम नीतू देवगन और उसके साथियों को पकड़ के दिखाएंगे। हमने चौबीस नहीं, चार दिन और आगे दिए प्रशासन को, punjab police को, पूरे प्रशासन को चार दिन आगे और देने के बाद आज मैं मजबूर होकर सड़क पर उतरी हूँ भीख मांगने के लिए अपने परिवार के साथ, अपने देवर, सास, मेरी नंदे, ससुर, सबके साथ उतरी हूँ, समुदाय के साथ, कि मुझे मेरे बच्चों के लिए सिर्फ एक इंसाफ की भीख चाहिए और मेरी कोई मांग नहीं है प्रशासन से। सिर्फ और सिर्फ मेरे छोटे छोटे बच्चों को इंसाफ की भीख चाहिए। नीतू देवगन और उसके साथी, जो कि शंकर जिंदल परसों भी थाने में आकर गया है, ऐसे ऐसे मुजरिमों को सलाखों के पीछे प्रशासन डाल दे। बस यही मेरी एक मांग है और कोई मेरी मांग नहीं है।
ਇਹ ਪ੍ਰਸ਼ਾਸਨ ਨੇ ਆਪ ਮਜਬੂਰ ਕਰਿਆ ਜੀ ਕਿ ਅਸੀਂ ਸੜਕਾਂ ਤੇ ਆ ਜਾਈਏ ਜੀ।
ਸਤਾਰਾਂ ਤਰੀਕ ਨੂੰ ਅਸੀਂ ਇੱਕ ਰੋਸ ਪ੍ਰਦਰਸ਼ਨ ਧਰਨਾ ਕੀਤਾ ਸੀਗਾ, ਉਹ ਵੀ ਇੱਕ ਮਜਬੂਰ ਹੋ ਕੇ ਕੀਤਾ ਸੀਗਾ। ਉਹਦੇ ਵਿੱਚ ਰਾਤ ਨੂੰ ਦਸ ਵਜੇ ਐਸਪੀ ਹੈੱਡਕੁਆਟਰ ਵੈਭਵ ਚੌਧਰੀ ਜੀ ਆਏ, ਜਿਨ੍ਹਾਂ ਨੇ ਇੱਕ ਆਸ਼ਵਾਸਨ ਦਿੱਤਾ ਸਾਨੂੰ ਆ ਕੇ ਕਿ ਤੁਸੀਂ ਸਾਡੇ ਤੇ ਵਿਸ਼ਵਾਸ ਰੱਖੋ, ਸਾਨੂੰ ਇੱਕ ਹਫ਼ਤਾ ਦਿਓ। ਸਤਾਰਾਂ ਤਰੀਕ ਨੂੰ ਉਹਨਾਂ ਨੇ ਸਾਨੂੰ ਇੱਕ ਹਫ਼ਤੇ ਦਾ ਟਾਈਮ ਮੰਗਿਆ ਤੇ ਉਸ ਤੋਂ ਬਾਅਦ ਇਹ ਵੀ ਗੱਲ ਕਹੀ, ਸਾਡੇ ਕੋਲ ਵੀਡੀਓ ਪਈ ਹੈ ਜੀ, ਜਿਹਦੇ ਵਿੱਚ ਇਹ ਗੱਲ ਕਹੀ ਗਈ ਕਿ ਇੱਕ ਹਫ਼ਤੇ ਤੋਂ ਬਾਅਦ ਤੁਸੀਂ ਆਪਣਾ ਧਰਨਾ ਪ੍ਰਦਰਸ਼ਨ ਜਾਰੀ ਕਰ ਸਕਦੇ ਹੋ ਤੇ ਇੱਕ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਕਰ ਦਾਂਗੇ। ਪਰ ਉਹ ਹਫ਼ਤਾ ਪੂਰੇ ਹੋਏ ਨੂੰ ਵੀ ਅੱਜ ਚਾਰ ਦਿਨ ਉੱਪਰ ਹੋ ਗਏ ਨੇ ਜੀ। ਸਾਨੂੰ ਮਜਬੂਰਨ ਹੀ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ ਤੇ ਮਜਬੂਰਨ ਸੜਕਾਂ ਤੇ ਉਤਰਨਾ ਪੈ ਰਿਹਾ ਜੀ।
ਇੱਕ ਸ਼ੰਕਰ ਜਿੰਦਲ ਨਾਮ ਦਾ ਜਿਹੜਾ ਤੁਸੀਂ ਦੋਸ਼ੀ ਕਹਿ ਰਹੇ ਹੋ, ਉਹ ਪਿੱਛੇ ਜੇ ਮਤਲਬ police ਚੌਂਕੀ ਵਿੱਚ ਆਇਆ ਸੀਗਾ, ਉਹਦੇ ਤੇ ਕਾਰਵਾਈ ਕੀਤੀ ਗਈ ਹੈ ਜਾਂ ਨਹੀਂ?
ਹਾਂਜੀ ਹਾਂਜੀ, ਉਹਦੇ ਵਿੱਚ ਇੱਕ ਝੂਠਾ ਆਸ਼ਵਾਸਨ ਉੱਪਰੋਂ ਪ੍ਰਸ਼ਾਸਨ ਵੱਲੋਂ ਹੀ ਉੱਪਰੋਂ ਮੈਨੂੰ ਇੱਕ ਝੂਠਾ ਆਸ਼ਵਾਸਨ ਦਿੱਤਾ ਗਿਆ। ਕੀ ਦਿੱਤਾ ਗਿਆ ਕਿ ਤੁਹਾਨੂੰ ਅਸੀਂ ਤੁਹਾਡੀ ਫਾਈਲ ਸੀ ਆਈ ਪਟਿਆਲਾ ਨੂੰ ਟਰਾਂਸਫਰ ਕਰ ਦਿੰਦੇ ਹਾਂ, ਜਿਹੜੀ ਵੀ ਕਿਸੇ ਵੀ ਦੋਸ਼ੀ ਦੀ ਇਨਵੈਸਟੀਗੇਸ਼ਨ ਜੁਆਇਨ ਹੋਏਗੀ ਜਾਂ ਕੁਝ ਵੀ ਹੋਏਗਾ ਤਾਂ ਉਹ ਪਟਿਆਲਾ ਸੀ ਆਈ ਹੋਏਗਾ। ਪਰ ਸਾਡੇ ਨਾਲ ਧੋਖਾ ਕੀਤਾ ਗਿਆ। ਅਗਲੇ ਦਿਨ ਸ਼ੰਕਰ ਜਿੰਦਲ ਜੋ ਇੱਕ ਦੋਸ਼ੀ ਹੈ, ਉਹ ਇਨਵੈਸਟੀਗੇਸ਼ਨ SAMANA ਦੇ ਵਿੱਚ ਜੁਆਇਨ ਕੀਤਾ, ਅਸੀਂ ਉਹਦਾ ਵਿਰੋਧ ਕੀਤਾ। ਪਰ ਜਦੋਂ ਇਨਵੈਸਟੀਗੇਸ਼ਨ ਜੁਆਇਨ ਕਰ ਗਿਆ, ਉਸ ਤੋਂ ਬਾਅਦ ਆ ਕੇ ਪ੍ਰਸ਼ਾਸਨ ਦਾ ਮੇਰੇ ਕੋਲ ਫੋਨ ਆਉਂਦਾ ਕਿ ਹਾਂਜੀ ਦੱਸੋ ਇਨਵੈਸਟੀਗੇ ਤੁਸੀਂ ਆਪਣੀ ਫਾਈਲ ਟਰਾਂਸਫਰ ਕਿੱਥੇ ਕਰਨੀ ਹੈ। ਅਸੀਂ ਕਿਹੜਾ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਸਾਡਾ ਕੁਝ ਕਰੋ, ਪਰ ਸਾਨੂੰ ਅਗਵਾ ਤਾਂ ਨਾ ਕਰੋ, ਗੁੰਮਰਾਹ ਤਾਂ ਨਾ ਕਰੋ। ਇਹ ਸਾਰਾ ਕੁਝ ਪ੍ਰਸ਼ਾਸਨ ਦੇ ਦੇਖ ਰੇਖ ਦੇ ਨੀਚੇ ਹੋ ਰਿਹਾ। ਪ੍ਰਸ਼ਾਸਨ ਦੇ ਦੇਖ ਰੇਖ ਦੇ ਨੀਚੇ ਹੀ ਦੁਸ਼ਮਣ ਦੋਸ਼ੀ ਬੈਠੇ ਨੇ, ਉਹ ਜਾਣਬੁੱਝ ਕੇ ਨਹੀਂ ਫੜ ਰਹੇ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀ ਜਾਂਦੀਆਂ, ਅਗਲੇ ਕੀ ਕਾਰਵਾਈ ਹੈ?
ਅਗਲੀ ਕਾਰਵਾਈ ਇਹ ਹੈ ਕਿ ਅਸੀਂ ਇੱਥੇ ਤੋਂ ਸਾਡਾ ਧਰਨਾ ਪ੍ਰਦਰਸ਼ਨ ਜਾਰੀ ਹੈ, ਇਹ ਅਣਮਿੱਥੇ ਟਾਈਮ ਲਈ ਹੈ ਜੀ। ਜਦੋਂ ਤੱਕ ਦੋਸ਼ੀ ਸਲਾਖਾਂ ਦੇ ਪਿੱਛੇ ਨਹੀਂ ਹੁੰਦੇ, ਅਸੀਂ ਇੱਥੇ ਹੀ ਬੈਠੇ ਹਾਂ।